ਹਾਂਜੀ, ਮੰਮੀ ਲੈ ਲਏ ਸੀਗੇ ਅਸੀਂ ਰੁੱਖਾਂ ਤੋਂ, ਕਿਉਂਕਿ ਮਾਸੀ ਹੁਣੀ ਹੈ ਨਹੀਂ ਕਿ ਉਹ ਮਾਮੇ ਕੋਲ ਗਏ ਨੇ, ਤੇ ਉੱਥੇ ਦੇਖਾਂਗੇ, ਜਾਵਾਂਗੇ ਸ਼ਾਮ ਨੂੰ, ਕਿਉਂਕਿ ਉਹ ਵੀ ਅੱਗੇ ਗਏ ਹੋਏ ਨੇ ਪਟਿਆਲੇ ਸ਼ਾਇਦ ਮਾਮੇ ਹੁਣੀ ਵੀ।
ਹਾਂਜੀ, ਮੰਮੀ ਨੂੰ ਅਸੀਂ ਲੈ ਲਿਆ ਸੀਗਾ ਤੇ ਮਾਸੀ ਕੋਲੋਂ। ਮਾਸੀ ਹੁਣ ਦੇ ਘਰੇ ਨਹੀਂ ਸੀਗੇ ਕਿਉਂਕਿ ਉਹ ਕਿਤੇ ਗਏ ਹੋਏ ਸੀ, ਮਾਮਾ ਜੀ ਕੋਲੇ ਗਏ ਹੋਏ, ਸਾਡਿਆਂ ਕੋਲੇ, ਦੂਜਿਆਂ ਕੋਲੇ, ਜਿਨ੍ਹਾਂ ਕੋਲੇ ਅਸੀਂ ਜਾਣ ਨੂੰ ਕਹਿੰਦੇ ਅੱਜ ਸ਼ਾਇਦ ਜਾਈਏ ਬਾਲੀਆਂ।
ਬਾਲੀਆਂ।
ਤੇ ਹੁਣ ਅਸੀਂ ਤੇ ਦੀਦੀ ਹੁਣਾਂ ਕੋਲ ਚੱਲੇ ਆ, ਇੱਧਰ ਮੁੜ ਰਹੇ ਆ ਇਹਨਾਂ ਦੇ ਰਸਤੇ 'ਚ।
ਅਸੀਂ ਤੋਂ ਆਪਣੇ ਧੂਰੀ ਰੋਡ ਤੇ ਪਹੁੰਚ ਗਏ, ਜਿਹੜਾ ਇੱਥੋਂ ਪੁਲ ਜਾਂਦਾ ਧੂਰੀ ਨੂੰ, ਮੈਕਸ ਆਟੋ ਕੋਲੇ ਆ ਅਸੀਂ ਕੈਂਚੀਆਂ 'ਚ।
ਹਾਂ, ਤੇ ਹੁਣ ਦੀਦੀ ਹੁਣਾਂ ਦੇ ਘਰੇ ਜਾ ਰਹੇ ਆ। ਪਹਿਲਾਂ ਜਾਵਾਂਗੇ ਛੋਟੇ ਦੀਦੀ ਦੇ ਘਰੇ। ਜੇ ਤਾਂ ਉਹਨਾਂ ਛੋਟੇ ਦੀਦੀ ਦੇ ਘਰੇ ਸਾਨੂੰ ਥੋੜੀ ਜਿਹੀ ਵੀਡੀਓ ਦੀ ਦਿੱਕਤ ਆਊਗੀ, ਕਿਉਂਕਿ ਕਈ ਵਾਰ ਕਿਉਂਕਿ ਸਾਡੇ ਵੀਰ ਜੀ ਥੋੜੇ ਜਿਹੇ ਵਿੱਚ ਨਹੀਂ ਹੋਣਾ ਚਾਹੁੰਦੇ ਹੈਗੇ, ਤਾਂ ਆਪਾਂ ਲਾ ਜੇ। ਵੈਸੇ ਕੋਸ਼ਿਸ਼ ਸਾਡੀ ਹੋਊਗੀ, ਅਸੀਂ ਜ਼ਰੂਰ ਬਣਾਵਾਂਗੇ, ਹਨਾ?
ਹਾਂ ਬਿਲਕੁਲ,
ਕਿਉਂਕਿ ਕਈ ਕਿਉਂਕਿ ਕਈਆਂ ਨੂੰ ਹੁੰਦਾ ਨਾ ਵੀ ਉਹ ਨਹੀਂ ਆ ਕੇ ਰਾਜੀ, ਤੇ ਦੀਦੀ ਤਾਂ ਦੀਦੀ ਨੂੰ ਸਾਡੇ ਨੂੰ ਕੋਈ ਦਿੱਕਤ ਨਹੀਂ ਹੈਗੀ।
ਥੋੜਾ ਜਿਹਾ ਨਹੀਂ ਉਹਨਾਂ ਦੀ ਮੈਨੂੰ ਸੁਭਾਅ ਹੀ ਆ ਜਾਂਦਾ, ਨਹੀਂ ਵਧੀਆ ਲੱਗਦਾ ਹੈਗਾ।
ਨਹੀਂ, ਦੀਦੀ ਨੂੰ ਕੋਈ ਦਿੱਕਤ ਨਹੀਂ, ਉਹ ਸਾਡੇ ਵੀਡੀਓ 'ਚ ਆ ਜਾਣਗੇ, ਅੱਗੇ ਵੀ ਆਉਂਦੇ ਨੇ, ਹੁਣ ਵੀ ਆ ਜਾਣਗੇ।
ਹਾਂ, ਉਹ ਵਧੀਆ ਨੇ ਸੁਭਾਅ ਦੇ, ਐਸੀ ਕੋਈ ਗੱਲ ਨਹੀਂ।
ਤੇ ਜਿਹੜੇ ਵੀਰ ਜੀ ਜਿਹੜੇ ਆ ਉਹ ਮਤਲਬ ਕਿ ਹੈ ਸਾਡੇ ਸੁਭਾਅ ਦੇ ਬਹੁਤ ਵਧੀਆ ਨੇ, ਪਰ ਉਹਨਾਂ ਨੂੰ ਮਤਲਬ ਵੀਡੀਓ 'ਚ ਆਉਣ ਤੋਂ ਥੋੜੀ ਜਿਹੀ ਦਿੱਕਤ ਜਿਵੇਂ ਹਰੇਕ ਨੂੰ ਹੋ ਜਾਂਦੀ ਹੈ, ਬਹੁਤ ਪ੍ਰੋਬਲਮ ਹੁੰਦੀ ਹੈ ਕਈ ਜਾਣਿਆਂ ਨੂੰ। ਸਾਡੇ ਵੀਰ ਜੀ ਥੋੜਾ ਜਿਹਾ ਮਤਲਬ ਕਿ ਵੀਡੀਓ 'ਚ ਨਹੀਂ ਆਉਣਾ ਪਸੰਦ ਕਰਦੇ, ਤਾਂ ਕਰਕੇ ਅਸੀਂ ਦੇਖਾਂਗੇ, ਮੌਕਾ ਦੇਖਾਂਗੇ, ਦੀਦੀ ਦੀ ਵੀਡੀਓ ਜੇ ਬਣਾ ਸਕੇ ਤਾਂ ਬਣਾਵਾਂਗੇ ਜ਼ਰੂਰ, ਕਿਉਂਕਿ ਉਹ ਮਨਾ ਨਹੀਂ ਕਰਦੇ।
ਹਾਂਜੀ, ਪਹੁੰਚ ਗਏ ਸੀ ਦੀ ਭੈਣ ਦੇ ਘਰੇ ਹੀ ਅਸੀਂ, ਤੇ ਚੱਲੇ ਹੁਣ ਅੰਦਰ ਅਸੀਂ। ਹਾਂਜੀ, ਦੀਦੀ ਹੁਣਾਂ ਕੋਲ ਆ ਗਏ ਸੀਗੇ ਅਸੀਂ, ਉਹ ਭਾਣਜਾ ਬੈਠਾ ਸਾਹਮਣੇ, ਤੇ ਅੱਜ ਕੱਲ੍ਹ ਘਰੇ ਹੀ ਆਇਆ ਹੋਇਆ।
ਡਿਜ਼ਾਈਨ ਬਣੇ ਹੋਏ ਨੇ ਮੀਡੀਆ ਵਾਲੇ।
ਹੁਣ ਪੇਪਰ ਵਗੈਰਾ ਹੋ ਗਏ?
ਹਾਂਜੀ ਹਾਂਜੀ
ਚਲੋ ਵਧੀਆ।
ਪੇਪਰ ਹੁਣ ਜਾਊਗਾ ਦੇਣ ਵਾਸਤੇ ਫੇਰ ਦੁਬਾਰਾ। ਸਮਾਈਲਾਂ ਮਾਰ ਕੇ।
ਸਹੀ ਗੱਲ ਆ, ਅੱਜ ਦੇ ਮੇਨ ਮਹਿਮਾਨ ਤਾਂ ਜਿਹੜੇ ਨੇ ਇਹੀ ਬੋਲਣਗੇ ਅੱਜ ਤਾਂ ਨਾ। ਚਾਹ ਪੀਂਦੇ ਸੀਗੇ, ਹੁਣ ਚਾਹ ਕਹਿੰਦੇ ਸੀ, ਅਸੀਂ ਕਿਹਾ ਥੋੜੀ ਠਹਿਰ ਕੇ ਬਣਾ ਲਓ।
ਅੱਜ ਆਈ ਆ ਘਰੇ, ਕੱਲ ਮਾਰ ਦੀ ਖਬਰ ਮੈਂ ਤੋਂ ਆਇਆ ਹੀ ਨਹੀਂ ਗਿਆ।
ਗਰਮੀ ਬਹੁਤ ਸੀ, ਐਵੇਂ ਫਾਇਦਾ ਨਹੀਂ ਕੋਈ।
ਗਰਮੀ ਬਹੁਤ ਸੀ,
ਤੁਸੀਂ ਦੇਖੋ
ਗਰਮੀ ਬਹੁਤ ਆ।
ਨਿਕਲਣ ਨੂੰ ਜੀ ਨਹੀਂ ਕਰਦਾ।
ਬੱਸ ਚੜ ਕੇ ਆ ਜਾਓ, ਮੁੜ ਕੇ ਆਪ ਬਿਮਾਰ ਹੋ ਜਾਓ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ
ਫੋਨ ਇਸੇ ਲਈ ਬਣਿਆ, ਮੈਂ ਤਾਂ ਸਿੱਧੀ ਜਿਹੀ ਗੱਲ ਕਹਿੰਦੀ। ਚਲੋ ਕਿਤੇ ਇਹੋ ਜਿਹਾ ਵੀ ਸਰਦਾ ਨਹੀਂ ਹੈਗਾ ਬਈ ਲਾਂਭਾ ਮਿਲ ਜੂ ਤਾਂ ਆਪਾਂ ਜਾਂਦੇ, ਨਹੀਂ ਤਾਂ ਮਤਲਬ ਸਿਆਣੇ ਬੰਦੇ ਦਾ ਤਾਂ ਸਰ ਨਹੀਂ ਜਾਂਦਾ।
ਫੋਨ ਫੋਨ ਤੇ ਹੀ ਪੁੱਛ ਲੈਂਦੀ ਸੀ ਵੀ ਕਿਵੇਂ ਆ, ਕਿਵੇਂ।
ਹਾਂਜੀ ਹਾਂਜੀ
ਕਿਤੇ ਨਹੀਂ ਗਈ ਮੈਂ ਤਾਂ।
ਜਿੰਨਾ ਟਾਈਮ ਤੱਕ ਮੀਂਹ ਨਹੀਂ ਪੈਂਦਾ, ਉਹਨਾਂ ਟਾਈਮ ਸੈਟਿੰਗ ਨਹੀਂ ਆਉਂਦੀ।
ਸੈੱਟ
ਉੱਥੇ ਜਾਓ।
ਗਰਮੀ ਬਹੁਤ ਸੀ।
ਹਾਂ, ਉੱਥੇ ਵੀ ਛੱਡ ਕੇ ਗਿਆ ਰਵਿੰਦਰ।
ਮਾਮਾ ਜੀ ਠੀਕ ਨੇ ਹੁਣ?
ਹੈਂ?
ਮਾਮਾ ਜੀ ਠੀਕ ਆ?
ਉਹ ਤਾਂ ਠੀਕ ਹੈ, ਹੁਣ ਦੂਆ ਵਿਗੜਿਆ ਪਿਆ।
ਆਹੋ, ਬਾਲੀਆਂ ਵਾਲੇ।
ਉਹ ਦਿਮਾਗ ਤੇ ਅਸਰ ਹੋ ਗਿਆ, ਪਤਾ ਨਹੀਂ ਕੀ। ਕਦੇ ਟਰੱਕ ਖਰੀਦ ਲੈਂਦਾ, ਕਦੇ ਟਰਾਲੀਆਂ ਖਰੀਦ ਲੈਂਦਾ, ਕਦੇ ਘਰ ਖਰੀਦ ਲੈਂਦਾ ਮਗਰਲਾ, ਪਤਾ ਨਹੀਂ ਕੀ ਕਰਦਾ।
ਉਹ ਇੰਨੇ ਸਾਲਾਂ ਬਾਅਦ ਜਾ ਕੇ ਕਿਹੜਾ, ਇੰਨੇ ਸਾਲਾਂ ਬਾਅਦ।
ਅੱਜ ਗਏ ਨੇ, ਅੱਜ ਗਏ ਨੇ ਇਕੱਠੇ ਹੋ ਕੇ ਦਵਾਈ ਦਵਾਉਣ, ਦੇਖੋ ਕੀ ਕਹਿੰਦੇ ਨੇ ਫਿਰ।
ਪਹਿਲਾਂ ਯਾਦ ਹੈ ਇੱਕ ਵਾਰ ਬਸ ਟ੍ਰੇਨ ਚਲਾ ਲਈ ਸੀ ਇੱਕ ਵਾਰ, ਉੱਥੇ ਸੀਗੇ, ਯੂਪੀ ਸੀਗੇ ਨਾਨਾ ਨਾਨੀ ਆਪਣੇ, ਮਾਮ
ਅੱਛਾ ਅੱਛਾ
ਪਹਿਲਾਂ ਵੀ ਹੋ ਗਿਆ ਸੀ ਇਹ।
ਮਾਮਾ ਜੀ ਉੱਥੇ ਟ੍ਰੇਨ ਚਲਾ ਕੇ ਭੱਜ ਲਏ।
ਇੱਕ ਵਾਰ ਟਰੱਕ ਭਜਾ ਲਿਆ ਸੀ ਉਧਰੋਂ ਹੁਸ਼ਿਆਰਪੁਰ ਤੋਂ, ਫੜਿਆ ਗਿਆ, ਫਿਰ ਫੋਨ ਕਰਤਾ ਫੋਨ, ਉਧਰੋਂ ਪਾਪਾ ਜੀ ਭੱਜੇ, ਉਧਰ ਮਾਮਾ ਭੱਜਿਆ ਤਾਂ ਨਾ ਨਾ ਛਡਾ ਕੇ ਲਿਆਂਦੇ।
ਅੱਛਾ,
ਤਾਂ ਟ੍ਰੇਨ ਚਲਾਈ ਤਾਂ ਖਤਰੇ ਦੀ ਘੰਟੀ ਸੀ, ਟਰੱਕ ਟਰੁੱਕ ਤੋਂ ਫੇਰ ਸਰ ਜਾਂਦਾ।
ਸਹੀ ਗੱਲ ਹੈ।
ਜਦੋਂ ਉਹਨਾਂ ਨੇ ਫੇਰ ਭਾਈ ਸੋਚਿਆ ਮੈਂ ਕੰਮ ਨਹੀਂ, ਨਹੀਂ ਹਜੇ ਨਾ,
ਕੱਲ ਛੁੱਟੀ ਸੀ ਤੁਹਾਨੂੰ?
ਬਾਹਰ ਤਾਂ ਚਮਕਦੇ ਨੇ।
ਕੱਲ ਘਰੇ ਸੀ?
ਮੈਂ ਤਾਂ ਡਿਊਟੀ ਤੇ
ਛੁੱਟੀ ਨਹੀਂ ਸੀ ਤੁਹਾਨੂੰ?
ਕੱਲ ਤਾਂ ਮੈਂ ਗਾਈਡੈਂਸ ਮੇਲਾ ਲਾਇਆ, ਇੰਚਾਰਜ ਹਾਂ ਨਾ ਗਾਈਡੈਂਸ।
ਅੱਛਾ, ਥੋੜਾ ਉੱਚੀ ਬੋਲੋ ਕਹਿੰਦੇ।
ਬੱਚਿਆਂ ਨੂੰ ਫਿਰ ਦੱਸਣਾ ਪੈਂਦਾ ਵੀ ਦਸਵੀਂ ਤੋਂ ਬਾਅਦ ਕੀ ਕੋਰਸ ਕਰਨੇ ਨੇ, ਕਿਹੜੀ ਲਾਈਨ ਕਿਵੇਂ ਕਰਨੀ ਹੈ, ਉਹਦੇ ਪ੍ਰੋਜੈਕਟ ਬਣਾਏ, ਸਵੈ ਰੁਜ਼ਗਾਰ ਬਾਰੇ ਕਾਉਂਸਲਿੰਗ,
ਕਾਉਂਸਲਿੰਗ ਵਾਂਗੂ ਹੋ ਜਾਂਦਾ।
ਦੱਸ ਦੋ ਵੀ ਦੀਦੀ ਕੀ ਕਰਦੇ ਨੇ।
ਹੂੰ, ਇਹ ਆਪ ਹੀ ਦੱਸਣਗੇ ਦੀਦੀ ਹੁਣ।
ਗਾਈਡੈਂਸ ਐਂਡ ਕਾਉਂਸਲਿੰਗ ਦੀ ਵੀ ਇੰਚਾਰਜ ਹਾਂ ਮੈਂ, ਗਾਈਡੈਂਸ ਐਂਡ ਕਾਉਂਸਲਿੰਗ ਦੀ ਵੀ ਇੰਚਾਰਜ ਹਾਂ ਨਾ ਸਕੂਲ ਦੀ, ਲੀਗਲ ਲਿਟਰੇਸੀ ਦੀ ਵੀ ਹਾਂ, ਜਿਵੇਂ ਛੋਟੇ ਬੱਚਿਆਂ ਨਾਲ ਕੋਈ ਜੁਰਮ ਹੁੰਦਾ ਉਹਦੀ ਜਾਣਕਾਰੀ
ਫਿਰ ਵੀ ਦੱਸੋ। ਹੋ ਜੀ।
ਹੁਣ ਡਿਊਟੀ ਕਿੱਥੇ?
ਸਾਰਾ।
ਇੱਥੇ ਹੀ ਹੈ ਜੀ ਆਪਣੇ ਭਵਾਨੀਗੜ੍ਹ?
ਭਵਾਨੀਗੜ੍ਹ ਇੱਥੇ ਹੀ ਰਿਟਾਇਰ ਹੋਵਾਂਗੇ ਹੁਣ ਤਾਂ, ਪੌਣੇ ਕੁ ਪੰਜ ਸਾਲ ਰਹਿ ਗਏ।
ਅੱਛਾ।
ਲੈਕਚਰਰ ਨੇ ਦੀਦੀ।
ਕਮਰਸ ਦੇ ਉਹ ਵੀ
ਅੱਗੇ ਹੁਣ ਪ੍ਰਿੰਸੀਪਲ ਕਦੋਂ ਬਣਨਾ ਹੋਇਆ?
ਚਾਂਸਸ ਘੱਟ ਹੀ ਨੇ।
ਘੱਟ ਆ, ਸਰਵਿਸ ਥੋੜੀ ਰਹਿ ਗਈ ਤੇ ਉਹ ਜ਼ਿਆਦਾ ਹੋ ਗਏ ਹਨਾ। ਪਰ ਥੋੜੀ ਤਾਂ ਕਿਉਂ ਰਹਿ ਗਈ?
ਨਹੀਂ, ਇਹ ਦਰਅਸਲ ਕੀ ਹੈ, ਸੀਨੀਅਰਟੀ ਸੈੱਟ ਨਹੀਂ ਬੈਠੀ ਹੋਈ, ਪੌਣੇ ਪੰਜ ਸਾਲ ਦੀ ਪਈ ਹੈ।
ਹਲੇ ਤਾਂ ਪਈ ਹੋਊ ਪੰਜ ਛੇ ਸਾਲ ਪਈ ਆ, ਪੌਣੇ ਪੰਜ ਸਾਲ।
ਸੀਨੀਅਰਟੀ ਗਲਤ ਫਿਕਸ ਹੋਈ ਹੋਈ ਹੈ, ਉਹਦੇ ਕਰਕੇ ਸੀਨੀਅਰਟੀ ਸੈਟਿੰਗ ਨਹੀਂ ਆ ਰਹੀ, ਕੋਰਟ ਕੇਸ ਚੱਲੀ ਜਾਂਦੇ ਨੇ, ਪ੍ਰਮੋਸ਼ਨ ਕੋਈ ਹੋਈ ਨਹੀਂ। ਜਦੋਂ ਨੂੰ ਸਾਰੇ ਕੋਰਟ ਕੇਸ ਤੀਹ ਚ ਖਤਮ ਹੋ ਜਾਣੇ ਨੇ ਉਹ ਸਾਰੇ ਬੰਦੇ ਜਿਨ੍ਹਾਂ ਪਿੱਛੇ ਕੋਰਟ ਕੇਸ ਚੱਲਦੇ ਨੇ, ਫਿਰ ਉਸ ਤੋਂ ਬਾਅਦ ਜਿਹੜੇ ਛੋਟੇ ਛੋਟੇ ਨੇ ਉਹਨਾਂ ਦੀਆਂ ਪ੍ਰਮੋਸ਼ਨਾਂ ਹੋਣਗੀਆਂ, ਜਿਹੜੇ ਸਾਡੇ ਤੋਂ ਦਸ ਦਸ ਸਾਲ ਬਾਅਦ ਹੋਣਗੇ।
ਇਹਦੀ ਪ੍ਰਮੋਸ਼ਨ ਨਹੀਂ ਹੁੰਦੀ।
ਨਾਲ ਉਹਦੇ ਕੱਟੂ ਸੀ, ਉਹ ਵੀ ਅਸੀਂ ਵੀਡੀਓ ਦੇਖਦੇ ਸੀ ਰਾਤ ਨੂੰ, ਜਿਵੇਂ ਵੀ ਸੀ ਆਰ ਨਹੀਂ ਸੀ ਦੇਖਦੇ, ਅਸੀਂ ਆਰਾਮ ਨਾਲ ਵੀ ਸੀ ਆਰ ਦੇਖੀ ਗਏ।
ਅੱਜ ਦੇਖ ਕੇ ਆਈਏ।
ਤਾਂ ਉਹ ਕੀ ਹੋਇਆ, ਮੱਝ ਖੁੱਲ ਕੇ ਜਿੱਥੇ ਚਲੀ ਗਈ, ਕੁੱਤਾ ਤਾਂ ਘੇਰੀ ਖੜਾ, ਨਾ ਜ਼ਮੀਨ 'ਚ ਇੰਨਾ ਟੋਆ ਕਰਤਾ ਉਹਨੇ, ਮੱਝ ਨਹੀਂ ਉਨੀ ਜਗ੍ਹਾ ਤੋਂ ਹਿੱਲਣ ਦਿੱਤੀ ਉਹਨੇ, ਇੱਕ ਖੇਤ ਨਹੀਂ ਟੱਪਣ ਦਿੱਤਾ।
ਆਈ ਚੱਪਲ ਚੱਪਲਾਂ ਦਿੱਤੀਆਂ ਮੇਰੀਆਂ ਚੱਪਲਾਂ ਦੀਆਂ। ਬੂਟੀ ਪਾਉਂਗੇ? ਕੀ ਕਹਿਣਾ, ਚੱਪਲ ਹੀ ਪਾ ਲਓ।
ਅਸੀਂ ਕਿਹਾ ਵੀ ਜੇ ਜੈਕਸਨ ਨਹੀਂ ਹੈਗਾ ਮੱਝ ਦੂਰ ਨਹੀਂ ਗਈ। ਫਿਰ
ਪੱਟ ਕੇ ਦੇਖ ਕੇ ਆਇਆ ਮੈਂ, ਲੱਤ ਚੈੱਕ ਕਰਕੇ ਆਇਆ ਉਹਦੀ ਮੈਂ ਵੀ ਲੱਤ ਉਹੀ ਆ।
ਇਹ ਤਾਂ ਭਾਈ ਕੱਪੜੇ ਨਾ ਖਰੀਦਣ ਵਿਆਹ ਦੇ, ਉਹਦੀ ਲੱਤ ਟੋਆ ਪੱਟ ਕੇ ਕਹਿੰਦੀ ਬਹੁਤ ਪਲਿਆ ਹੋਇਆ ਕੁੱਤਾ ਸੀ, ਕਹਿੰਦੀ ਕਿ ਉਹ ਮੱਝ ਮੱਝ ਤੇ ਗਾਂ ਰੱਖਦੇ ਸੀ, ਦੁੱਧ ਐਂ ਚੱਲਦਾ ਸੀ ਖੁੱਲਾ, ਲੀਟਰ ਲੀਟਰ ਪਈ ਜਾਂਦਾ ਸੀ ਉਹਨੂੰ। ਅੱਛਾ, ਐਂ ਕੁੱਤਿਆਂ 'ਚ ਨਹੀਂ ਸੀ ਰਲਦਾ ਉਹ, ਜਿਵੇਂ ਅਵਾਰਾ ਕੁੱਤਾ ਰਲ ਜਾਂਦਾ ਨਾ।
ਕਿੱਥੇ ਚੱਲੇ ਹੁਣ ਤੁਸੀਂ?
ਕੁੱਤਾ ਦੇ।
ਕੁੱਤਾ ਦੇਖਣ। ਉਹਨੂੰ ਛੇੜੇ ਨਾ ਵਾਲਾ, ਤੰਗ ਨਾ ਕਰਿਓ, ਪਰੇਸ਼ਾਨ ਨਾ ਕਰਿਓ ਉਹਨੂੰ।
ਕੁਛ ਨਹੀਂ ਕਹਿੰਦਾ, ਮਿਲਦਾ ਤਾਂ ਉਹ ਅੱਧ ਤੱਕ ਚੜ ਜਾਂਦਾ। ਉਹ ਗੈਰੀ ਹੋਰਾਂ ਦੇ ਭੁਲੇਖੇ ਤੁਹਾਡੇ।
ਇਹ ਸ਼ਗੰਡੋ ਕਿੱਧਰ ਫਿਰਦਾ? ਦੇਖ ਚੈੱਕ ਕਰਦਾ ਤਾਂ ਇਹ ਇਹ ਦੇਖਦਾ ਬਲੱਡ ਸੁੰਘ ਲੈਣਾ ਇਹਦਾ ਵੀ ਬੰਦੇ ਰਿਸ਼ਤੇਦਾਰ ਹੀ ਨੇ।
ਟਾਈਸਨ ਚੈੱਕ ਕਰੂਗਾ ਸਭ ਨੂੰ ਸਾਡੇ ਜਗ੍ਹਾ।
ਦੇਖ ਕੇ ਲੈ
ਓਏ ਟਾਈਸਨ, ਟਾਈਸਨ, ਟਾਈਸਨ ਹਲੇ ਨਹੀਂ ਸੈੱਟ ਕਰਦਾ ਇਹ, ਹਲੇ ਹਲੇ ਸਭ ਨੂੰ ਸੰਘੂਗਾ ਨਾ, ਹਲੇ ਸਭ ਨੂੰ।
ਨੌ ਨੌ ਕੀ ਹੈ ਟਾਈਸਨ? ਹੁਣ ਹੁਣ ਨਹੀਂ। ਹਾਂ ਹਾਂ ਦੇ ਹਾਂ, ਚੈੱਕ ਕਰੂ ਪਹਿਲਾਂ ਸਾਰਿਆਂ ਨੂੰ, ਸਾਰਿਆਂ ਚੈੱਕ ਕਰਦਾ ਫਿਰਦਾ। ਉਹ ਮੈਨੂੰ ਛੱਡ ਦੇ ਤੂੰ, ਉਹ ਮੈਨੂੰ ਬਖਸ਼ ਦੇ।
ਟਾਈਸਨ ਓਏ, ਨਾ ਨਾ ਨਾ, ਨੋ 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 ਨਾ,
ਕੱਪੜੇ ਗੰਦੇ ਕਰੇਗਾ ਯਾਰ, ਹਟ ਜਾ, ਢੀਠ ਕਿਉਂ ਬਣਿਆ?
ਫੜ ਫੜ। ਹਾਂ ਪੁੱਤ, ਬਹਿ ਜਾ ਬਹਿ ਜਾ ਬਹਿ ਜਾ, sit sit sit, good boy, good boy.
ਕੱਪੜੇ ਗੰਦੇ ਹੋ ਜਾਣੇ ਆ ਮੇਰੇ।
ਹਾਂ, ਕੀ ਹੋ ਗਿਆ? ਤੂੰ ਚੈਕਿੰਗ ਕਰਦੇ ਸਭ ਦੀ, ਚੈਕਿੰਗ ਕਰ ਰਹੇ ਸੀ ਮਾਮਾ ਜੀ ਦੀ। ਤੇਰਾ ਅੱਜ ਕੂਲਰ ਨਹੀਂ ਚਲਾਇਆ ਇਹਨਾਂ ਨੇ ਹੈ ਟਾਈਸਨ?
ਪੱਖਾ ਇਹਦੇ ਵਾਸਤੇ ਲੱਗਿਆ ਹੋਇਆ ਇਹ?
ਹਾਂ, ਅੱਜ ਕੂਲਰ ਪਤਾ ਨਹੀਂ ਕਿਉਂ ਚਲਾਉਣਾ ਭੁੱਲ ਗਏ ਲੱਗਦਾ।
ਅੱਛਾ,
ਹਾਂ ਹਾਂ ਹਾਂ
ਇਹ ਮਿਲਟਰੀ ਵਾਲੇ ਦੇ ਉਸ ਚੋਂ ਆਏ ਹਨਾ?
ਹਾਂ, ਮਿਲਟਰੀ ਵਾਲਾ ਦਾ ਮੇਰੇ ਮਦਰ ਫਾਦਰ ਦੇ ਮਿਲਟਰੀ ਚੋਂ ਆਏ ਨੇ। ਮਿਲਟਰੀ ਚ ਨਾ ਕਈ ਵਾਰ ਸ਼ੋਅ ਕਰ ਦਿੰਦੇ ਨੇ ਕਿ ਕੋਈ ਕਤੂਰਾ ਮਰ ਗਿਆ, ਤਾਂ ਉਹ ਜਿਹੜਾ ਮਰਿਆ ਕਤੂਰਾ ਸ਼ੋਅ ਕਰਕੇ ਉਹ ਐਂ ਦੇ ਦਿੰਦੇ ਨੇ ਕਿਸੇ ਜਾਣ ਪਛਾਣ ਦੇ ਬਜ਼ੁਰਗ ਨੂੰ।
ਹਾਂ, ਅੱਛਾ,
ਹਾਂ, ਦੰਦੀ ਮਾਰ। ਆ ਮਿੱਟੀ ਕਿੱਥੋਂ ਲਿਆਂਦੀ ਹੈ? ਹਲੇ ਦੰਦ ਨਿਕਲਦੇ, ਦੰਦੀਆਂ ਬਹੁਤ ਵੜਦਾ ਹੈਗਾ।
ਹਾਂ, ਇਹਨੂੰ ਉਹ ਹੱਡੀ ਹੁੱਡੀ ਲਿਆ ਕੇ ਦੋ ਫਿਰ।
ਹੱਡੀ ਉਹ ਦੂਜੇ ਨੂੰ ਲਿਆ ਕੇ, ਇੱਕ ਵੀਰੇ ਨੂੰ ਵੀ ਲਿਆ ਕੇ ਦਿੱਤਾ ਨਾ। ਬਹਿ ਜਾ, ਬਹਿ ਜਾ ਪੁੱਤ, ਬਹਿ ਜਾ, ਸਿਟ। ਇੱਕ ਵੀਰੇ ਨੂੰ ਵੀ ਲਿਆ ਕੇ ਦਿੱਤਾ ਇਹੀ ਸੇਮ ਇਹਦਾ ਭਾਈ ਤਾਂ ਉਹਨਾਂ ਨੇ।
ਅੱਛਾ, ਵਿੱਕੀ ਹੋਣਾ ਨੂੰ
ਹਾਂ, ਵਿੱਕੀ ਵੀਰੇ ਨੂੰ ਵੀ ਵੱਡੇ ਨੇ ਉਹਦੇ। ਇਹਦੇ ਦੰਦ ਤਾਂ ਜਿਵੇਂ ਇੰਨੇ ਇੰਨੇ ਕੁ ਨੇ ਤੇ ਵੀ ਤੇ ਵੀਰੇ ਨੇ ਇਹਦੇ ਇੱਕ ਦਿਨ ਦੰਦ ਦੇਖ ਲਏ, ਵੀਰੇ ਕਹਿੰਦਾ ਦੰਦ ਘਸ ਗਏ।
ਬਰੀਕ ਨੇ, ਤਿੱਖੇ ਬਹੁਤ ਹੁੰਦੇ ਆ ਪਰ।
ਮੈਂ ਕਿਹਾ ਇਹਦੇ ਘਸੇ ਨਹੀਂ, ਆਈ ਇੰਨੇ ਨੇ ਦੰਦ ਦੇ। ਉਹਨਾਂ ਦੇ ਕੁੱਤੇ ਦੰਦ ਵੱਡੇ ਨੇਗੇ, ਉਹਨਾਂ ਦੇ ਕੰਨ ਵੀ ਦੋਵੇਂ ਖੜੇ ਕਰ ਲਏ ਨੇ, ਜਿਵੇਂ ਇੱਕ ਕੰਨ ਖੜਾ ਕੀਤਾ ਹੋਇਆ।
ਇਹ ਇਹ ਹੌਲੀ ਹੌਲੀ ਹੋਊਗਾ, ਹੋਣਗੇ ਦੋਨੇ।
ਮੈਂ ਕੱਲ ਹੀ ਦੀ ਫੋਟੋ ਦੇਖੀ ਹੈ ਇਹਦੇ ਫਾਦਰ ਦੀ, ਪੁਰਾਣੀ ਫੋਟੋ, ਜਮੀ ਡਿੱਟੋ ਕਾਪੀ ਹੈ, ਜਮੀ ਇੱਕ ਪਰਸੈਂਟ। ਉਹਦਾ ਵੀ ਨਾ ਪੁਰਾਣੀ ਦੋ ਮਹੀਨੇ ਫੋਟੋ, ਇੱਕ ਕੰਨ ਅੱਧਾ ਖੜਾ, ਦੂਜਾ ਬੈਠਾ। ਇਹਦੀ ਮੈਂ ਤੁਹਾਨੂੰ ਫੋਟੋ ਦਿਖਾਉਣਾ।
ਇਹਨਾਂ ਦੀ ਦਵਾਈ ਵੀ ਹੁੰਦੀ ਆ ਬੰਨਾ ਦਾ ਸ਼ਾਇਦ ਕੰਨ ਖੜੇ ਕਰਨ ਦੀ।
ਕੈਲਸ਼ੀਅਮ ਲਾਏ ਨੇ ਹੁਣ। ਉਹ ਤਾਂ ਦੇਖੋ ਤਾਂ ਸਹੀ, ਫੀਡ ਦੇਖੋ, ਕੈਲਸ਼ੀਅਮ ਦੇਖੋ। ਸਪੈਸ਼ਲ ਚੌਲ ਬਣਨਗੇ ਇਹਦੇ ਖਾਣ ਵਾਸਤੇ।
ਅੱਛਾ।
ਤੇ ਸੇਵਾ ਤਾਂ ਕਰਨੀ ਪੈਣੀ ਆ ਹੁਣ ਜੇ ਲਿਆਂਦਾ।
ਹਾਂਜੀ, ਦੀਦੀ ਕੋਲੇ ਆਏ ਸੀਗੇ, ਛੋਟੇ ਨਣਦ ਕੋਲੇ, ਤੇ ਵੀਰ ਦੀ ਜਗ੍ਹਾ ਸਾਡੇ ਪਨੀਰ ਪਕੌੜੇ ਲਿਆਏ, ਇਹਨਾਂ ਨੇ ਮਠਿਆਈ ਲਿਆਏ। ਤੇ ਕਿੰਨੇ ਕੌਣ ਦੇ ਗਏ ਹੋਏ ਆ, ਕਿੰਨੀ ਗਰਮੀ ਆ ਬਾਹਰ।
ਸਹੀ ਗੱਲ ਆ।
ਖਾ ਲਓ ਫਟਾਫਟ, ਠੰਡੇ ਹੋ ਜਾਣਗੇ ਇਹ।
ਹਾਂਜੀ, ਹੁਣ ਚੱਲੇ ਆਂ ਜੀ ਅਸੀਂ ਸਿਸਟਰ ਕੋਲੋਂ।
ਇਹ ਨਹੀਂ ਕਰ। ਅਮਰੂਦ ਅਨਾਰ ਬਹੁਤ ਲੱਗਿਆ ਹੋਇਆ ਐਤਕੀ ਤਾਂ।
ਅੱਛਾ,
ਇਹ ਅਮਰੂਦ ਦੇ ਨਾਲ ਵਾਲੇ ਪਾਸੇ ਹੀ ਬਹੁਤ ਆਉਂਦਾ।
ਕਹਿੰਦੇ ਅੰਬ ਲੱਗੇ ਹੋਏ ਆ ਦੀਦੀ ਕੇ ਵੀ ਇੱਧਰ ਪਿੱਛੇ ਤੋੜ ਕੇ ਰੱਖੇ ਹੋਏ ਸੀ, ਦਿੰਦੇ ਆ ਹੁਣ ਉਹ ਸਾਨੂੰ।
ਉਹ ਬੂਟਾ ਲੱਗਿਆ ਹੋਇਆ ਉਧਰ ਵਧੀਆ ਵੱਡਾ।
ਅਨਾਰ ਅਨਾਰ ਹਜੇ ਵੱਡਾ ਨਹੀਂ ਹੋਇਆ।
ਮਿੱਠੇ ਸੀਗੇ ਅੰਬ, ਪਿਛਲੀ ਵਾਰ ਲੈ ਕੇ ਗਏ ਸੀ। ਅਨਾਰ ਵੀ ਲੱਗੇ ਹੋਏ ਨੇ ਬਹੁਤ ਇਹਨਾਂ ਦੇ।
ਜਿੰਦਾ ਡਰ ਗਈ ਸੀਗੀ। ਲੈ ਆਈ ਮਾਮੀ ਕੋਲ ਲੈ ਕੇ ਆਈ, ਲੈ ਆਈ ਮਾਮੀ ਕੋਲ ਲੈ ਕੇ ਇਹਨੂੰ।
ਬਹਿ ਗਿਆ ਦੇਖੀ, ਬੈਠਣ ਤੇ ਬਹਿ ਗਿਆ।
ਓਏ ਟਾਈਸਨ, ਬਿਸਕਟ ਨੇ ਹੁਣ ਬਿਸਕਟ।
ਇਹ ਚ ਖਾ ਲੈ ਬਿਸਕੁਟ ਖਾਣੇ ਨੇ ਹੁਣ ਤਾਂ ਬਿਸਕਿਟ ਖਾਣੇ ਨੇ।
ਇੱਧਰ ਆ, ਇੱਧਰ ਆ,
ਆ ਦੇਖੇ ਮਾਮੀ ਜੀ ਨੇ ਜਿਵੇਂ ਕਹਿੰਦਾ ਹੁੰਦਾ ਕਰ ਪਾਲਾ ਤੇਰੇ ਮੰਮੀ ਆ ਗਏ।
ਆ ਜਾ।